ਖਬਰ ਲੁਧਿਆਣਾ ਸ਼ਹਿਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਚਲਦੀ ਹੋਈ ਕਾਰ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਗ ਦੀਆਂ ਲਪਟਾਂ ਜੋ ਕਿ ਕਾਰ ਦੇ ਵਿੱਚੋਂ ਬਾਹਰ ਦਿਖਾਈ ਦੇ ਰਹੀਆਂ ਨੇ। ਤੇ ਮੌਕੇ ਤੇ ਜੋ ਕਾਰ ਦਾ ਮਾਲਕ ਸੀ, ਉਸ ਵੱਲੋਂ ਫਾਇਰ ਬ੍ਰਿਗੇਡ ਨੂੰ ਤੇ ਪੁਲਿਸ ਅਧਿਕਾਰੀਆਂ ਨੂੰ ਫੋਨ ਕੀਤਾ ਗਿਆ। ਤੇ ਬਾਕੀ ਕੀ ਕੁਛ ਹੈ ਕਾਰ ਦੇ ਮਾਲਕ ਦਾ ਕਹਿਣਾ, ਆਜੋ ਦੇਖਦੇ ਹਾਂ ਜੀ। ਇਸ ਟਾਈਮ ਅਸੀਂ ਲੁਧਿਆਣਾ ਦੇ ਅਪੋਲੋ ਹਸਪੀਟਲ ਦੇ ਸਾਹਮਣੇ ਖੜੇ ਹਾਂ, ਜਿੱਥੇ ਆ ਦੇਖ ਸਕਦੇ ਹੋ ਇੱਕ ਹਿਉਂਡਾਈ ਦੀ ਕਾਰ ਹੈ ਜਿਹਨੂੰ ਜਿਹਦੇ ਵਿੱਚੋਂ ਧੂੰਆਂ ਨਿਕਲ ਰਿਹਾ, ਗੱਡੀ ਨੂੰ ਅੱਗ ਲੱਗੀ ਹੋਈ ਹੈ ਜੀ। ਜਿਨ੍ਹਾਂ ਦੀ ਗੱਡੀ ਹੈ ਉਹ ਵੀ ਕੋਲ ਖੜੇ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਵਿੱਚੋਂ ਧੂੰਆਂ ਨਿਕਲ ਰਿਹਾ। ਤੇ ਵਿੱਚ ਅੱਗ ਲੱਗੀ ਹੋਈ ਹੈ ਜੀ।
ਪੁਲ ਤੋਂ ਤਗੜਾ
ਹਾਂ, ਤੇ ਇਹ ਕੋਲ ਨੇ ਸੱਜਣ ਜਿਨ੍ਹਾਂ ਦੀ ਗੱਡੀ ਨੂੰ ਅੱਗ ਲੱਗੀ ਆ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਕੁਲਵਿੰਦਰ ਸਿੰਘ ਹੈ ਜੀ।
ਤੇ ਭਾਜੀ, ਕਿੱਧਰ ਜਾ ਰਹੇ ਸੀਗੇ ਤੁਸੀਂ?
ਮੈਂ ਫੈਕਟਰੀ ਚ ਲਿਆ ਡਬਲ ਤੋਂ ਜੀ।
ਅੱਛਾ, ਤੇ ਕੀ ਹੋ ਗਿਆ ਕਾਰ ਨੂੰ ਅਚਾਨਕ?
ਕਾਰ ਇੱਕਦਮ ਅੱਗ ਲੱਗੀ ਆ, ਜੇ ਚਾਰਜ ਰੱਖਿਆ ਉਦੋਂ ਤੋਂ ਇੱਕਦਮ ਚਾਰਜ ਨਿਕਲਿਆ ਨਿਕਲੇ।
ਅੱਛਾ, ਕੀ ਮਤਲਬ ਕਿ ਏਸੀ ਨੂੰ ਅੱਗ ਪਈ ਹੈ ਜਾਂ ਕਿਸ ਤਰ੍ਹਾਂ, ਕੁਝ ਪਤਾ ਲੱਗਾ?
ਇੱਕ ਤੋਂ ਪਹਿਲਾਂ ਕੋਈ ਤੋਂ ਤੋਂ ਪਤਾ ਚੜ ਗਿਆ।
ਅੱਛਾ, ਤੇ ਹੁਣ ਤੁਹਾਡੇ ਵੱਲੋਂ ਕਿਸੇ ਨੂੰ, ਕੰਪਨੀ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਗਿਆ ਜੀ?
ਮੈਂ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ ਕੀਤੀ ਹੈ ਜੀ, ਉਹ ਕਹਿੰਦੇ ਆ ਰਹੇ ਆ ਬੰਦੇ ਜੀ। ਤੇ ਆਪਣੇ ਬ੍ਰਦਰ ਨੂੰ ਫੋਨ ਕੀਤਾ, ਉਹ ਵੀ ਆ ਰਿਹਾ ਬੰਦੇ ਲੱਗਾ।
ਅੱਛਾ ਜੀ। ਅੱਛਾ, ਇਕੱਲੇ ਸੀਗੇ ਤੁਸੀਂ ਕਾਰ 'ਚ?
ਮੈਂ ਮੈਂ ਇਕੱਲਾ ਹੀ ਸੀਗਾ ਕਾਰ 'ਚ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਹੋਰ ਕੋਈ ਜੀ?
ਨੁਕਸਾਨ ਤਾਂ ਨਹੀਂ ਹੋਇਆ, ਕਾਰ 'ਚ ਸੀਗਾ ਜੀ।
ਠੀਕ ਹੈ। ਇਹ ਕਾਰ ਮਤਲਬ ਕਿ ਨਵੀਂ ਲਈ ਹੈ ਤੁਸੀਂ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ, ਚਾਰ ਪੰਜ ਸਾਲ ਹੋ ਗਏ, ਤਿੰਨ ਸਾਲ ਹੋ ਗਏ ਮਤਲਬ। ਤਿੰਨ ਸਾਲ ਹੋ ਗਏ।
ਅੱਛਾ, ਤੇ ਕੋਈ ਦਿੱਕਤ ਪਹਿਲਾਂ ਤਾਂ ਨਹੀਂ ਇਸ ਤਰ੍ਹਾਂ ਦੀ?
ਨਹੀਂ, ਕੋਈ ਦਿੱਕਤ ਵਾਲੇ ਪਹਿਲੀ ਵਾਰ ਆਈ ਜੀ।
ਪਹਿਲੀ ਵਾਰੀ ਆਈ ਹੈ ਜੀ। ਤੇ ਅੰਦਰ ਮਤਲਬ ਕਿ ਤੁਸੀਂ, ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਹੋਰ? ਅੱਗ ਕਿੰਨੀ ਕੁ ਅੰਦਰ?
ਅੱਗ ਤਾਂ ਕੋਈ ਪੇਪਰ ਹੀ ਆ, ਹੋ ਤਾਂ ਨਹੀਂ ਕੋਈ ਕਾਗਜ਼ ਨਹੀਂ।
ਅੱਛਾ ਜੀ, ਤੇ ਮੇਨ ਕਾਰਨ ਕੀ ਏਸੀ ਉਹ ਲੱਗਦਾ, ਏਸੀ ਕਰਕੇ ਹੈ ਜਾਂ ਵਾਇਰ?
ਏਸੀ ਦੇ ਏਸੀ ਵਰਗੇ ਵਾਇਰਿੰਗ ਵਾਇਰਿੰਗ ਵਗੈਰਾ ਕੀ ਹੋਇਆ ਤਾਂ ਲੂਈ ਸਿਸਟਮ ਕੋ ਹਲ ਲੱਗੀ ਅੱਗ ਤੋਂ।
ਅੱਛਾ ਜੀ। ਅੱਛਾ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਤੇ ਤੁਸੀਂ?
ਇੱਕ ਵਾਰ ਤੇ ਕਾਲ ਕਰਤੀ, ਕਹਿੰਦੇ ਆ ਰਹੇ ਹੁੰਦੇ ਜੀ, ਆ ਰਹੇ ਹੁੰਦੇ।
ਆ ਰਹੇ ਆ ਜੀ। ਠੀਕ ਹੈ ਜੀ। ਤੇ ਦੇਖ ਸਕਦੇ ਹੋ ਇਹ ਫਾਇਰ ਬ੍ਰਿਗੇਡ ਨੂੰ ਫੋਨ ਵੀ ਕੀਤਾ ਗਿਆ। ਫਿਲਹਾਲ ਜੋ ਕਿ ਦੇਖ ਸਕਦੇ ਹੋ ਇੱਕ ਆਰਐਮਸੀ ਵਾਲੀ ਗੱਡੀ ਜਾ ਰਹੀ ਸੀ, ਉਹ ਆਪਣੀ ਪਾਈਪ ਲਗਾ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਜੋ ਗੱਡੀ ਦੇ ਮਾਲਕ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਫਾਇਰ ਬ੍ਰਿਗੇਡ ਨੂੰ ਵੀ ਫੋਨ ਕਰ ਦਿੱਤਾ ਗਿਆ। ਤੇ ਦੇਖ ਸਕਦੇ ਹੋ ਇੱਕ ਹਾਂ ਆਰਐਮਸੀ ਵਾਲੀ ਗੱਡੀ ਜਾ ਰਹੀ ਹੈ, ਉਹ ਪਾਣੀ ਪਾਣ ਲੱਗੇ ਨੇ ਜੀ ਗੱਡੀ ਤੇ ਤਾਂ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ। ਦੇਖ ਸਕਦੇ ਹੋ ਤੁਸੀਂ ਤੇ ਮੌਕੇ ਤੇ ਪਹੁੰਚੇ ਨੇ ਲੋਕ ਤੇ ਆਰਐਮਸੀ ਵਾਲੇ ਵੀ ਕਿਸ ਤਰ੍ਹਾਂ ਗੱਡੀ ਦੀ ਗੱਡੀ ਦੇ ਵਿੱਚ ਜੋ ਅੱਗ ਲੱਗੀ ਸੀ।
ਸਾਰਾ ਸ਼ਾਰਟ ਹੋ ਗਿਆ।
ਹਾਂ, ਫਾਇਰ ਬ੍ਰਿਗੇਡ ਨੂੰ ਫੋਨ ਤਾਂ ਕੀਤਾ ਗਿਆ ਪਰ
ਨਜਾਇਜ਼ ਨਾ ਪਾਣੀ ਮਾਰੀ, ਥੋੜਾ ਪਾਣੀ ਘੱਟ ਹੈ ਜਾਂ ਥੋੜਾ ਰੋਕ ਕੇ ਨਾ।
ਲਓ ਜੀ, ਦੇਖ ਸਕਦੇ ਹੋ ਜੋ ਕਿ ਆਰਐਮਸੀ ਵਾਲੇ ਸੀਗੇ, ਉਹਨਾਂ ਨੇ ਪਾਣੀ ਪਾ ਕੇ ਇੱਕ ਵਾਰੀ ਗੱਡੀ ਗੱਡੀ ਦੇ ਜੋ ਅੱਗ ਲੱਗੀ ਸੀ ਉਸ ਤੇ ਕਾਬੂ ਜ਼ਰੂਰ ਪਾ ਲਿਆ। ਲੋ ਉਹ ਚੱਕੋ, ਦੇਖ ਸਕਦੇ ਹੋ ਫਿਲਹਾਲ ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਆਰਐਮਸੀ ਦੀ ਗੱਡੀ ਜਾ ਰਹੀ ਸੀ, ਉਹਨਾਂ ਵੱਲੋਂ ਲੋ ਜੀ ਫਾਇਰ ਬ੍ਰਿਗੇਡ ਨੂੰ ਫੋਨ ਵੀ ਕੀਤਾ ਗਿਆ, ਪਰ ਮੌਕੇ ਤੇ ਜੋ ਆਰਐਮਸੀ ਦੀ ਗੱਡੀ ਜਾ ਰਹੀ ਸੀ ਉਹਨਾਂ ਵੱਲੋਂ ਪਾਣੀ ਪਾ ਕੇ ਅੱਗ ਨੂੰ ਬੁਝਾ ਦਿੱਤਾ ਗਿਆ। ਤੇ ਦੇਖ ਸਕਦੇ ਹੋ ਅੱਗ ਤੇ ਕਾਬੂ ਪਾ ਲਿੱਤਾ ਗਿਆ, ਜੋ ਕਿ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਚੁੱਕਾ ਜੀ। ਤੇ ਜਿਹੜੇ ਗੱਡੀ ਦੇ ਵਿੱਚ ਮੌਜੂਦ ਸੀਗੇ ਉਹ ਗੱਡੀ ਤੋਂ ਬਾਹਰ ਆ ਗਏ ਨੇ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੇ ਬਾਕੀ ਅੱਗ ਬੁਝਾ ਦਿੱਤੀ ਗਈ ਹੈ ਜੀ। ਅੱਗ ਤੇ ਕਾਬੂ ਪਾ ਲਿੱਤਾ ਗਿਆ, ਦੇਖ ਸਕਦੇ ਹੋ ਗੱਡੀ ਜੋ ਕਿ ਅੱਗ ਗੱਡੀ 'ਚ ਅੱਗ ਲੱਗੀ ਸੀਗੀ, ਇਹ ਆਰਐਮਸੀ ਦੀ ਗੱਡੀ ਆਈ ਸੀਗੀ ਕਿਤੇ ਤੇ ਇਹਨਾਂ ਵੱਲੋਂ ਅੱਗ ਤੇ ਕਾਬੂ ਪਾ ਲਿੱਤਾ ਗਿਆ ਜੀ। ਦੇਖ ਸਕਦੇ ਹੋ ਬਾਈ ਬਾਈ ਸੀਗੇ ਇੱਥੇ। ਅੱਛਾ ਬਾਈ, ਕੀ ਨਾਮ ਹੈ ਤੁਹਾਡਾ?
ਭਾਜੀ, ਦੇਖ ਲਓ ਹੈ। ਮੇਰਾ ਨਾਮ ਰਾਮਾ ਵੀਰੇ।
ਅੱਛਾ, ਕਿਤੇ ਤੁਸੀਂ ਲੈਂਟਰ ਪਾਉਣ ਚੱਲੇ ਸੀਗੇ?
ਨਾ ਨਾ ਵੱਡੇ ਵੀਰੇ, ਮੈਂ ਤਾਂ ਆਟੋ ਚਲਾਨਾ ਵਾ, ਮੈਂ ਤਾਂ ਖੜ ਕੇ ਇਹਨਾਂ ਨੂੰ ਰੋਕਿਆ, ਮੈਂ ਕਿਹਾ ਪਾਣੀ ਹੋਊਗਾ, ਦੇਖਦਾ ਮੈਂ ਮਾਰ ਦਿੰਦਾ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਹੁਣ ਮਤਲਬ ਕਿ ਬਚਾਅ ਹੋ ਗਿਆ ਟੋਟਲ, ਹੁਣ ਅੱਗ ਬੰਦ, ਅੱਗ ਬੁਝ ਗਈ ਹੋਈ ਹੈ ਜੀ।
ਬਹੁਤ ਭਾਜੀ, ਤੁਹਾਡੇ ਸਾਹਮਣੇ ਦੇਖ ਲਓ ਜੀ। ਹਾਂਜੀ ਹਾਂਜੀ ਭਾਜੀ।
ਚਲੋ ਠੀਕ ਹੈ ਜੀ, ਓਕੇ। ਹਾਂਜੀ ਅੰਕਲ ਜੀ, ਕੀ ਨਾਮ ਹੈ ਜੀ ਤੁਹਾਡਾ? ਨਹੀਂ ਨਹੀਂ, ਕੀ ਨਾਮ ਹੈ ਜੀ ਦੱਸੋ। ਅੱਛਾ ਨਾ ਜੀ, ਤੁਸੀਂ, ਅੱਛਾ ਜੀ, ਤੁਸੀਂ ਮੌਕੇ ਤੇ ਇੱਥੇ ਰੁਕ ਗਏ ਹੋ। ਹਾਂ ਠੀਕ ਹੈ ਜੀ, ਚਲੋ ਠੀਕ ਹੈ, ਹੁਣ ਅੱਗ ਬੁਝਾਤੀ ਗਈ ਇੱਥੇ ਜੀ।
ਪਾਣੀ ਹੈਗਾ ਜੀ ਗੱਡੀ 'ਚ।
ਚਲੋ ਚਲੋ ਠੀਕ ਹੈ ਜੀ।
ਬੁਝ ਗਈ, ਬੁਝ ਗਈ।
ਮੌਕੇ ਤੇ ਪਹੁੰਚੇ ਹੋ ਤੁਸੀਂ ਤੇ ਕੀ ਕਹਿਣਾ ਜੀ, ਕੋਈ ਨੁਕਸਾਨ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇੱਥੇ ਜੀ?
ਵੀਰ ਜੀ, ਅਸੀਂ ਜਦੋਂ ਮੌਕੇ ਤੇ ਪਹੁੰਚੇ ਆ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਥੋੜੀ ਗੱਡੀ ਡੈਮੇਜ ਹੋ ਗਈ ਅੱਗ ਲੱਗਣ ਕਾਰਨ।
ਅੱਛਾ ਜੀ,
ਮੌਕੇ ਤੇ ਫਾਇਰ ਬ੍ਰਿਗੇਡ ਵੀ ਪਹੁੰਚ ਗਿਆ ਤੇ ਕੁਛ ਰਾਹਗੀਰਾਂ ਦੀ ਮਦਦ ਨਾਲ ਜਿਹੜੀ ਆ ਅੱਗ ਬੁਝਾ ਦਿੱਤੀ ਗਈ ਆ।
ਠੀਕ ਹੈ ਜੀ,
ਤੇ ਜਿਹੜੇ ਕਾਰ ਤੇ ਡਰਾਈਵ ਕਰ ਰਹੇ ਸੀ ਇਹ ਭਾਜੀ, ਉਹ ਬਿਲਕੁਲ ਸੇਫ ਨੇ।
ਠੀਕ ਹੈ ਜੀ, ਤੇ ਮਤਲਬ ਕੀ ਇਹ ਲੋਕਲ ਹੀ ਇੱਥੋਂ ਦੀ ਉਹ ਕਾਰ ਹੈ ਜੀ? ਲੋਕਲ ਹੀ ਨੇ ਇੱਥੋਂ ਦੇ?
ਬਿਲਕੁਲ ਜੀ, ਪਤਾ ਕਰਨ ਤੇ ਤਾਂ ਇਹੀ ਹੈ, ਉਹ ਲੋਕਲ ਹੀ ਆ ਰਹੇ ਨੇ ਭਾਜੀ।
ਤੇ ਕੁਝ ਪਤਾ ਲੱਗ ਪਾਇਆ ਕਿ ਅੱਗ ਦੱਸੀ ਉਹਨਾਂ ਨੇ ਕਿਸ ਤਰ੍ਹਾਂ ਅੱਗ ਲੱਗੀ ਹੈ ਜਾਂ?
ਉਹ ਦੱਸ ਰਹੇ ਨੇ ਕਿ ਮੈਂ ਜਾ ਰਿਹਾ ਸੀ, ਅਚਾਨਕ ਵਿੱਚੋਂ ਕੋਈ ਸਰਕਟ ਸ਼ਾਰਟ ਹੋਇਆ ਤੇ ਮੈਨੂੰ ਪਤਾ ਨਹੀਂ ਲੱਗਿਆ ਵੀ ਕੀ ਹੋਇਆ, ਤੇ ਉਸ ਤੋਂ ਜਦੋਂ ਅੱਗ ਦੀ ਲਪਟ ਮੈਂ ਦੇਖੀ ਹੈ ਤੇ ਮੈਂ ਕਾਰ ਤੋਂ ਇੱਕਦਮ ਬਾਹਰ ਆ ਗਿਆ।
ਅੱਛਾ। ਠੀਕ ਹੈ ਜੀ, ਤੇ ਹੁਣ ਮਤਲਬ ਕਿ ਅੱਗ ਤੇ ਕਾਬੂ ਪਾ ਲਿੱਤਾ ਗਿਆ ਜੀ?
ਅੱਗ ਤੇ ਕਾਬੂ ਪਾ ਲਿੱਤਾ ਗਿਆ, ਗੱਡੀ ਬਿਲਕੁਲ ਹੁਣ ਸੇਫ ਹੋ ਗਈ ਹੈ ਜੀ।
ਠੀਕ ਹੈ ਜੀ।
ਗੁਰਵਿੰਦਰ ਸਿੰਘ ਹੈ ਜੀ।
ਅੱਛਾ, ਤੇ ਤੁਹਾਨੂੰ ਇਤਲਾਹ ਮਿਲੀ ਸੀਗੀ ਜੀ ਤੇ ਤੁਸੀਂ ਮੌਕੇ ਤੇ ਪਹੁੰਚ ਵੀ ਗਏ ਹੋ, ਕੀ ਸਥਿਤੀ ਹੈ ਜੀ ਇਸ ਟਾਈਮ?
ਠੀਕ ਹੈ ਜੀ, ਕੰਟਰੋਲ ਹੁਣ ਤਾਂ ਜਾਨੀ ਮਾਲੀ ਨੁਕਸਾਨ ਕਿਸੇ ਨਹੀਂ।
ਅੱਛਾ ਜੀ।
ਜੋ ਨੁਕਸਾਨ ਹੋਇਆਗਾ ਤੁਹਾਡੇ ਸਾਹਮਣੇ ਹੀ ਹੈ।
ਅੱਛਾ ਜੀ। ਤੇ ਅੱਗ ਕੰਟਰੋਲ 'ਚ ਹੈ ਜੀ ਹੁਣ?
ਹਾਂ ਜੀ, ਕੰਟਰੋਲ।
ਠੀਕ ਹੈ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਠੀਕ ਹੈ ਜੀ।